ਅੱਜ ਮਹਾਕੁੰਭ ਪਹੁੰਚੇ ਨੇ ਪੀਐਮ ਮੋਦੀ। ਪੀਐਮ ਨੇ ਆਸਥਾ ਦੀ ਡੁਬਕੀ ਪ੍ਰਯਾਗਰਾਜ ਦੇ ਵਿੱਚ ਲਗਾਈ ਹੈ। ਮਹਾਕੁੰਭ ਦੇ ਵਿੱਚ ਸੰਗਮ ਤਟ ਤੇ ਇਸ਼ਨਾਨ ਕੀਤਾ ਉਹਨਾਂ ਨੇ। ਪਵਿੱਤਰ ਸੰਗਮ ਦੇ ਵਿੱਚ ਆਸਥਾ ਦੀ ਡੁਬਕੀ ਪੀਐਮ ਮੋਦੀ ਨੇ ਲਗਾਈ। ਸਾਧੂ ਸੰਤਾਂ ਦੇ ਨਾਲ ਮੁਲਾਕਾਤ ਵੀ ਕਰ ਸਕਦੇ ਨੇ ਪ੍ਰਧਾਨ ਮੰਤਰੀ ਮੋਦੀ। ਪ੍ਰਯਾਗਰਾਜ ਮਹਾਕੁੰਭ ਦੇ ਵਿੱਚ ਉਹ ਪਹੁੰਚ ਚੁੱਕੇ ਨੇ ਤੇ ਸੰਗਮ ਦੇ ਵਿੱਚ ਇਸ਼ਨਾਨ ਵੀ ਕਰ ਚੁੱਕੇ ਨੇ। ਸੀਐਮ ਯੋਗੀ ਉਹਨਾਂ ਦੇ ਨਾਲ ਮੌਜੂਦ ਨੇ। ਤਾਂ ਪ੍ਰਧਾਨ ਮੰਤਰੀ ਪ੍ਰਯਾਗਰਾਜ ਦੇ ਵਿੱਚ ਕਰੀਬ ਢਾਈ ਘੰਟੇ ਤੱਕ ਰੁਕਣਗੇ ਤੇ ਮੋਦੀ ਮੋਟਰ ਬੋਟ ਦੇ ਰਾਹੀਂ ਯੋਗੀ ਦੇ ਨਾਲ ਸੰਗਮ ਪਹੁੰਚੇ ਨੇ। ਉਹਨਾਂ ਨੇ ਭਗਵੇ ਰੰਗ ਦੇ ਕੱਪੜੇ ਪਾਏ ਹੋਏ ਨੇ, ਗਲੇ ਦੇ ਵਿੱਚ ਰੁਦਰਾਕਸ਼ ਦੀ ਮਾਲਾ ਸੀ। ਮੰਤਰਾਂ ਦੇ ਜਾਪ ਦੇ ਵਿਚਕਾਰ ਪੀਐਮ ਮੋਦੀ ਨੇ ਕੱਲੇ ਹੀ ਸੰਗਮ ਦੇ ਵਿੱਚ ਇਸ਼ਨਾਨ ਕੀਤਾ। ਮੋਦੀ ਦਾ ਜਹਾਜ਼ ਬਮਰੌਲੀ ਏਅਰਪੋਰਟ ਪਹੁੰਚਿਆ ਤੇ ਇੱਥੋਂ ਰਾਜਪਾਲ ਆਨੰਦੀਬੇਨ ਪਟੇਲ ਜਿਹੜੇ ਨੇ, ਸੀਐਮ ਯੋਗੀ, ਦੋਵੇਂ ਉਪ ਮੁੱਖ ਮੰਤਰੀ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਪ੍ਰਧਾਨ ਮੰਤਰੀ ਹਵਾਈ ਅੱਡੇ ਤੋਂ ਹੈਲੀਕਾਪਟਰ ਦੇ ਰਾਹੀਂ ਡੀਪੀਐਸ ਹੈਲੀਪੈਡ ਪਹੁੰਚੇ ਤੇ ਫਿਰ ਉਹਨਾਂ ਦਾ ਕਾਫਲਾ ਜਿਹੜਾ ਹੈ ਉਹ ਸੰਗਮ ਦੇ ਲਈ ਰਵਾਨਾ ਹੋਇਆ। ਤਾਂ ਇਸ ਤੋਂ ਪਹਿਲਾਂ ਤੇਰਾਂ ਦਸੰਬਰ ਨੂੰ ਇੱਥੇ ਜਿਹੜੇ ਨੇ ਦੂਜੀ ਜਿਹੜੀ ਯਾਤਰਾ ਹੈ ਉਹ ਇਹਨਾਂ ਦੀ। ਤਾਂ ਸੰਗਮ ਜਿਹੜਾ ਹੈ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਕਿਉਂਕਿ ਅਲੱਗ-ਅਲੱਗ ਲੋਕ ਜਿਹੜੇ ਨੇ ਅਲੱਗ-ਅਲੱਗ ਥਾਵਾਂ ਤੋਂ ਇੱਥੇ ਜਾ ਕੇ ਇਸ਼ਨਾਨ ਕਰ ਰਹੇ ਨੇ, ਪਵਿੱਤਰ ਆਸਥਾ ਦੀ ਡੁਬਕੀ ਲਗਾ ਰਹੇ ਨੇ। ਤੇ ਅੱਜ ਪੀਐਮ ਮੋਦੀ ਦਾ ਸਕੇਡਿਊਲ ਇਹ, ਉਹਨਾਂ ਨੇ ਢਾਈ ਘੰਟੇ ਕੱਢੇ ਨੇ ਆਪਣੇ ਪੂਰੇ ਸਕੇਡਿਊਲ ਦੇ ਵਿੱਚੋਂ ਆਸਥਾ ਦੀ ਡੁਬਕੀ ਲਗਾਉਣ ਦੇ ਲਈ ਤੇ ਐਤਕੀ ਜਿਹੜਾ ਯੋਗੀ ਵੀ ਉਹਨਾਂ ਦੇ ਨਾਲ ਨੇ।